ਇੰਦਰ ਸਿੰਘ ਪ੍ਰੋਪਰਟੀ ਦਾ ਕਰਦੇ ਨਾਲ ਬਾਈ।
ਅਹ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਮੱਲੋ ਵਾਲੀ ਆ, ਬਲਰਾਮਪੁਰ। ਮੈਂ ਸਾਬਕਾ ਸਰਪੰਚ ਹਾਂ।
ਹਾਂਜੀ, ਤੇ
ਇਹਦੇ ਸੰਬੰਧ 'ਚ ਪੰਜ ਪਾਈ ਤੋਂ ਦਸ ਸੱਤ ਅੱਠ ਦਸ ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ ਸਾਨੂੰ ਪੰਜਾਹ ਲੱਖ ਰੁਪਈਆ ਦਿਓ, ਵੀ ਮੈਂ ਬੋਲਦਾ ਬਿੱਲਾ, ਬੋਲਦਾ ਬਿੱਲਾ ਮਾਗਾ। ਪਹਿਲਾਂ ਗੋਪੀ ਦੇ ਨਾਂ ਤੋਂ ਆਉਂਦੀਆਂ ਰਹੀਆਂ, ਗੋਪੀ ਗੈਂਗ ਦੇ ਨਾਂ ਤੋਂ ਫੋਨ ਆਉਂਦੇ ਰਹੇ। ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ ਐਸ ਐਚ ਓ ਸਾਹਿਬ ਨੂੰ ਦੇ ਕੇ ਆਏ ਹਾਂ ਅਤੇ ਦਰਖਾਸਤ ਵੀ ਲਿਖਾਈ ਆ। ਅੱਜ ਅਸੀਂ ਪਠਾਨਕੋਟ ਦੇ ਕੰਮ ਗਏ ਸੀ ਆਪਣੇ ਅਤੇ ਬੱਚੇ ਘਰ ਹੀ, ਦਫ਼ਤਰ ਕੋਈ ਨਹੀਂ ਹੈਗਾ, ਅਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਦਫ਼ਤਰ ਦੇ ਸ਼ੀ ਗੋਲੀਆਂ ਚਲਾ ਗਏ ਆ। ਦੋ ਗੋਲੀਆਂ ਚੱਲੀਆਂ, ਇੱਕ ਗੋਲੀ ਉਹਨਾਂ ਦੀ ਖਨੀ ਉੱਥੇ ਡਿੱਗ ਪਈ ਖਨੀ ਉਸ ਤਰ੍ਹਾਂ ਹੀ। ਅਤੇ ਅਸੀਂ ਤਾਂ ਹੁਣੇ ਆਉਣ ਡੇ ਅਜੇ।
ਤੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ?
ਨਹੀਂ, ਕੋਈ ਨਹੀਂ ਮੌਜੂਦ ਨਹੀਂ।
ਦਫ਼ਤਰ
ਆਰ ਪਾਰ ਵੱਜੀ। ਹਾਂਜੀ, ਪੁਲਿਸ ਕਹਿੰਦੇ ਆ ਜੀ ਬੰਦੇ ਫੜਨ ਡਏ ਆ, ਫੜੇ ਆ ਉਹ ਅੱਜ ਅਜੇ ਕੋਈ ਸਾਨੂੰ ਕੋਈ ਇਹੋ ਚਾਹੁੰਦੇ ਆ ਵੀ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਅਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ।
ਦਰਖਾ।
ਵੇਖੋ ਜੀ, ਪਿਛਲੇ ਥੋੜ੍ਹੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੇ, ਘੁਮਾਣੀ ਬਹੁਤ ਮਸ਼ਹੂਰ ਦੁਕਾਨ ਵਾ ਕੱਪੜੇ ਦੀ, ਗੋਲ ਹੱਟੀ, ਚੰਗੇ ਵਧੀਆ ਭਲੇ ਮਾਨਸ ਵਪਾਰੀ ਆ, ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ। ਉਹ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡਈਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਿੱਦਾਂ ਇੱਦਾਂ ਤਾਂ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ, ਧਮਕੀਆਂ ਦੇਣਗੇ, ਲੁੱਟਾਂ ਖੋਹਾਂ ਹੋਣਗੀਆਂ। ਕਿਹੜਾ ਸਾਰਾ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਹੀ ਕਾਰੋਬਾਰ ਕਰਕੇ ਦਈਏ, ਇੱਥੇ ਕੀ ਕਰਨਾ। ਅਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਅਤੇ ਜਿਹੜਾ ਆਹ ਵਾਧਾ ਜਿਹੜਾ ਜਾਣ ਡਿਆ ਕੰਮ ਲੁੱਟਾਂ ਖੋਹਾਂ ਦਾ, ਇਹ ਬੰਦ ਹੋਣਾ ਚਾਹੀਦਾ ਜੀ। ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁ- ਮੁਲਾਜ਼ਮ ਹੀ ਥੋੜ੍ਹੇ ਆ ਥਾਣੇ ਦੇ ਵਿੱਚ, ਜਿੰਨੇ ਜੋਗੇ ਹੈਗੇ ਵਿਚਾਰੇ ਕਰੀ ਜਾਣ ਡੇ ਆ ਜੀ। ਅਤੇ ਵੱਧ ਤੋਂ ਵੱਧ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ।